ਜਤਿੰਦਰ ਕੁਮਾਰ ਸ਼ਰਮਾ।
ਅੱਜ ਡੀਸੀ ਦਫ਼ਤਰ ਆਏ ਹੋ, ਕਿਹੜੀ ਮੰਗ ਨੂੰ ਲੈ ਕੇ ਆਏ ਹੋ?
ਇਹ ਅਸੀਂ ਬੈਂਕਾਂ ਦੇ ਧੱਕੇ ਕਰ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਆਏ ਹਾਂ ਮੰਗ ਪੱਤਰ ਲੈ ਕੇ। ਉਹਦੇ ਵਿੱਚ ਕੀ ਹੈ ਕਿ ਜਿਹੜੇ ਇਹ ਸਰਫੇਸੀ ਐਕਟ ਦੇ ਅਕੋਰਡਿੰਗ ਜਿਹੜੇ ਇਹ ਤਾਲਾਬੰਦੀ ਕਰ ਰਹੇ ਆ, ਉਹ ਅਸੀਂ ਉਹਨਾਂ ਨੂੰ ਦੇਣ ਆਏ ਆ। ਉਹਨਾਂ ਨੇ ਸਾਨੂੰ ਟਾਈਮ ਦਿੱਤਾ ਦੁਬਾਰਾ ਮਿਲਣ ਦਾ, ਆਪਾਂ ਉਹਨਾਂ ਨੂੰ ਜ਼ਰੂਰ ਮਿਲਾਂਗੇ ਜੀ ਸੱਦ ਕੇ। ਐਕਚੁਅਲੀ ਵਿੱਚ ਕੀ ਹੈ ਕਿ ਜਿਹੜੇ ਬੈਂਕ ਧੱਕੇ ਕਰਦੇ ਆ, ਅਸੀਂ ਕਹਿੰਦੇ ਦੇਸ਼ ਇੱਕ ਹੈ, ਸੰਵਿਧਾਨ ਇੱਕ ਹੈ, ਤਾਂ ਉਸ ਸੰਵਿਧਾਨ ਦੇ ਪੇਪਰ ਕਰੰਸੀ ਐਕਟ ਦੇ ਅਕੋਰਡਿੰਗਲੀ ਜੋ ਸੰਵਿਧਾਨ ਦੇ ਤਰੀਕੇ ਨਾਲ ਕਿਸੇ ਦੇ ਲੋਨ ਹੈਗੇ, ਕਿਸੇ ਤੋਂ ਨਹੀਂ ਮੋੜੇ ਜਾਂਦੇ, ਬੈਂਕ ਉਹਨਾਂ ਨੂੰ ਲੈ ਰਹੇ ਆ। ਅਸੀਂ ਕਹਿੰਦੇ ਵੀ ਅਸੀਂ ਅਦਾਇਗੀ ਕਰਾਂਗੇ ਸੰਵਿਧਾਨ ਦੇ ਤਰੀਕੇ ਨਾਲ, ਠੀਕ ਹੈ ਜੀ। ਸਾਡਾ ਇਹ ਮੰਗ ਆ, ਅਸੀਂ ਉਹ
ਕਿੰਨੇ ਕੁ ਲੋਕ ਪੀੜਤ ਆ ਘੱਟੋ ਘੱਟ?
ਪੂਰੇ ਭਾਰਤ ਦੇ ਵਿੱਚ 90% ਲੋਕ ਪੀੜਤ ਆ।
ਜੇਕਰ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਆ, ਕਿੰਨੇ ਕੁ ਲੋਕ?
ਲੁਧਿਆਣੇ ਦੇ ਮੈਂ ਕਹਿੰਦਾ ਇੱਕ ਘਰ ਛੱਡ ਕੇ ਸਾਰੇ ਪੀੜਤ ਆ।
ਹਰ ਤੀਸਰਾ ਬੰਦਾ ਪੀੜਤ ਆ।
ਹਰ ਤੀਸਰਾ ਬੰਦਾ ਪੀੜਤ ਆ।
ਠੀਕ ਹੈ।
ਹਾਂ।
ਤੁਹਾਡਾ ਜੀ?
ਮੇਰਾ ਨਾਮ ਜੀ ਅਨੁਜ ਸ਼ਰਮਾ।
ਭਾਜੀ, ਕਿੰਨਾ ਕੁ ਨੇ ਹੋ ਤੁਸੀਂ ਅੱਜ ਆਏ ਹੋ?
ਅਸੀਂ ਜਨਤਾ ਸਰਕਾਰ ਮੋਰਚਾ ਬੰਨੀ ਆਏ ਆ ਜੀ। ਹਾਂਜੀ, ਇਹ ਬੈਂਕਾਂ ਦੇ ਖਿਲਾਫ ਜਿਹੜੇ ਬੈਂਕ ਧੱਕੇਸ਼ਾਹੀ ਕਰ ਰਹੇ ਆ, ਲੋਕਾਂ ਨੂੰ ਸਰਫੇਸੀ ਐਕਟ ਦੇ ਤਹਿਤ ਲੋਕਾਂ ਦੇ ਤਾਲੇਬੰਦੀ ਕਰ ਰਹੇ ਆ, ਉਸ ਦੇ ਅਸੀਂ ਖਿਲਾਫ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਕਿਉਂਕਿ ਜਦ ਸਾਡਾ ਬੰਦਾ ਕੋਈ ਆਪਣਾ ਆਵੇਦਨ ਲਾਉਂਦਾ ਆ ਤਾਂ ਡੀਸੀ ਸਾਹਿਬ ਉਹਨਾਂ ਨੂੰ ਬੁਲਾਉਂਦੇ ਨਹੀਂਗੇ, ਇੱਕ ਤਰਫਾ ਆਪਣਾ ਬੈਂਕਾਂ ਦੇ ਕਹਿਣ ਦੇ ਉੱਤੇ ਆਪਣਾ ਆਰਡਰ ਕਰ ਦਿੰਦੇ ਆ। ਇਸ ਦੇ ਖਿਲਾਫ ਅਸੀਂ ਆਵਾਜ਼ ਚੱਕਣ ਆਏ ਆ, ਜਦ ਕਿ ਸਰਫੇਸੀ ਐਕਟ ਗੈਰ ਸੰਵਿਧਾਨਿਕ ਹੈ। ਸੰਵਿਧਾਨ ਕਹਿੰਦਾ ਆ ਕਿ ਸੰਵਿਧਾਨ ਦੀ ਧਾਰਾ 21 ਕਹਿੰਦੀ ਹੈ, ਰੋਟੀ, ਕੱਪੜਾ ਔਰ ਮਕਾਨ ਹਰ ਬੰਦੇ ਦਾ ਜੀਵਨ ਸਿੱਧ ਅਧਿਕਾਰ ਹੈ, ਇਹਨੂੰ ਕੋਈ ਖੋਹ ਨਹੀਂ ਸਕਦਾ, ਇਹਨੂੰ ਕੋਈ ਛੀਨ ਨਹੀਂ ਸਕਦਾ। ਇਸ ਕਰਕੇ ਅਸੀਂ ਆਪਣਾ ਸਾਰੇ ਜਣੇ ਆਏ ਆ। ਇਹਨਾਂ ਨੇ ਆਪਣਾ ਲੋਕਡਾਊਨ ਦੇ ਵਿੱਚ ਜੇ ਕਿਸੇ ਦੇ 3 ਮਹੀਨੇ ਟੁੱਟੇ ਤਾਂ ਉਦੋਂ 2-2 ਸਾਲ ਵਧਾਤੇ, 3-3 ਸਾਲ ਵਧਾਤੇ, ਅਮਾਉਂਟ ਵਧਾਤੀ, ਨਾਲ ਇਹਨਾਂ ਨੇ ਜਿਹੜੀ ਕਿਸ਼ਤ ਹੈ, ਕਿਸ਼ਤ ਵਧਾਤੀ ਹੈ। ਜੇ
ਬਹੁਤ ਜਲਦੀ ਤੇ ਪੋਜੈਸ਼ਨ ਲੈ ਰਹੇ ਹੋ।
ਕੀ ਹੁਣ ਕੀ ਤੁਸੀਂ, ਤੁਹਾਨੂੰ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ?
ਡੀਸੀ ਸਾਹਿਬ ਨੇ ਕਿਹਾ ਅਸੀਂ ਇਹਦੇ ਬਾਰੇ ਗੱਲ ਕਰਾਂਗੇ। ਅੱਗੇ ਤੋਂ ਜੇ ਕੋਈ ਆਪਣਾ ਬੈਂਕ ਇਹਨਾਂ ਨੂੰ ਆ ਕੇ ਕਹਿੰਦਾ ਆ ਤਾਂ ਆਪਣਾ ਉਸ ਬੰਦੇ ਨੂੰ ਵੀ ਪਹਿਲਾਂ ਬੁਲਾਇਆ ਜਾਵੇ। ਸਾਡੀ ਇਹ ਮੰਗ ਹੈ ਵੀ ਉਸ ਬੰਦੇ ਨੂੰ ਵੀ ਪਹਿਲਾਂ ਬੁਲਾਇਆ ਜਾਵੇ, ਇੱਕ ਤਰਫਾ ਆਰਡਰ ਨਾ ਕੀਤਾ ਜਾਵੇ।
ਜੇਕਰ ਤੁਹਾਡੀ ਮੰਗ ਇਹ ਨਹੀਂ ਪੂਰੀ ਹੁੰਦੀ, ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਸਾਡਾ ਹੀ ਮੋਰਚਾ ਖੜਾ, ਅਸੀਂ ਆਪਣਾ ਖੜਾਂਗੇ।
ਅਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਆਪਣਾ ਤਾਲਾਬੰਦੀ ਨਹੀਂ ਹੋਣ ਦੇਵਾਂਗੇ, ਠੀਕ ਹੈ ਜੀ। ਇਹ ਬੈਂਕਾਂ ਵਾਲਿਆਂ ਨੂੰ ਅਸੀਂ ਆਪਣਾ ਕਹਿ ਦਿੰਦੇ ਆ, ਆਪਣੇ ਕੰਨ ਖੋਲ ਕੇ ਸੁਣ ਲੈਣ, ਅਸੀਂ ਧੱਕੇਸ਼ਾਹੀ ਬਿਲਕੁਲ ਨਹੀਂ ਹੋਣ ਦੇਵਾਂਗੇ।
ਸਾਰੇ ਬੈਂਕ ਨੇ, ਪ੍ਰਾਈਵੇਟ, ਸਰਕਾਰੀ, ਸਾਰੇ?
ਸਾਰੇ ਬੈਂਕ, ਸਾਰੇ ਬੰਦੇ ਪੀੜਤ ਨੇ ਇਸ ਗੱਲੋਂ।
ਅਸੀਂ ਇੱਕੋ ਗੱਲ ਕਹਿੰਦੇ ਆ, ਦੇਸ਼ ਇੱਕ ਹੈ, ਸੰਵਿਧਾਨ ਇੱਕ ਹੈ।
ਠੀਕ ਹੈ ਜੀ? ਹਾਂ।
ਦੇਸ਼ ਇੱਕ ਹੈ, ਸੰਵਿਧਾਨ ਇੱਕ ਹੈ।
ਹਾਂ, ਔਰ ਇਸੇ ਆੜ ਦੇ ਵਿੱਚ ਆਪਣਾ ਇਹ ਆਪਣਾ ਧੱਕੇਸ਼ਾਹੀ ਕਰਦੇ ਨੇ। ਹੁਣ ਲੋਕੀ ਇਕੱਠੇ ਹੋਣ ਲੱਗੇ, ਜਾਗਰੂਕ ਹੋ ਗਏ ਔਰ ਹੋਣਾ ਪੈਣਾ ਆ। ਲੋਕਾਂ ਨੂੰ ਅਸੀਂ ਕਹਿਣੇ ਚਾਹੁੰਦੇ ਆ, ਆਪਣੇ ਅੰਦਰ ਵੜ ਕੇ ਨਾ ਬੈਠੋ, ਇਹਨਾਂ ਨੇ ਤੁਹਾਡਾ ਸਾਰਾ ਕੁਝ ਖੋਹ ਲੈਣਾ ਆ, ਠੀਕ ਹੈ ਨੀ? ਬਾਹਰ ਆ ਕੇ ਬੋਲੋ, ਦੱਸੋ ਸੱਚਾਈ ਕੀ ਹੈ। ਚੋਰ ਲੋਕੀ ਨਹੀਂਗੇ, ਚੋਰ ਬੈਂਕ ਨੇ।
ਚੋਰ ਬੈਂਕ ਹੈ।
ਚੋਰ ਬੈਂਕ ਹੈ, ਸਮਝੇ ਕਿ ਨਹੀਂ? ਔਰ ਅਸੀਂ ਸਾਬਤ ਕਰਤਾ, ਜਿਹੜੇ ਅਸੀਂ ਆਪਣਾ ਏਡੀਸੀ ਸਾਹਿਬ ਨੂੰ ਮਿਲ ਕੇ ਆਏ ਆ, ਉਹ ਮੰਨੇ ਇਸ ਗੱਲ ਨੂੰ ਵੀ ਆਪਣਾ ਵੀ ਇਹ ਬੈਂਕਾਂ ਦਾ ਮਾਇਆ ਜਾਲ ਆ ਔਰ ਇੱਕ ਤਰਫੇ ਆਪਣਾ ਆਰਡਰ ਹੋ ਰਹੇ ਆ, ਇਹ ਗੱਲ ਵੀ ਸਾਬਤ ਹੋਈ ਆ ਉੱਥੇ।
ਬੈਂਕਾਂ ਦਾ ਮਾਇਆ ਜਾਲ ਹੈ ਇਹ।